ਲੁਧਿਆਣਾ ਤੋਂ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਵੱਲੋਂ ਹੜ੍ਹ ਪੀੜਤਾਂ ਲਈ ਰਾਹਤ ਸਮੱਗਰੀ ਦੇ ਟਰੱਕ ਭੇਜੇ ਗਏ ਹਨ। ਇਸ ਮੌਕੇ ਉਹਨਾਂ ਨੇ ਹੜ੍ਹ ਪੀੜਤਾਂ ਦੀ ਮਦਦ ਲਈ ਸਭ ਨੂੰ ਇਕਜੁੱਟ ਹੋਣ ਦੀ ਅਪੀਲ ਕੀਤੀ। ਰਾਜਾ ਵੜਿੰਗ ਨੇ ਦੱਸਿਆ ਕਿ ਪੰਜਾਬ ਦੇ 10 ਜ਼ਿਲ੍ਹਿਆਂ ਦੇ 1400 ਤੋਂ ਵੱਧ ਪਿੰਡ ਹੜ੍ਹਾਂ ਨਾਲ ਪ੍ਰਭਾਵਿਤ ਹਨ। ਇਸ ਕਰਕੇ ਕਾਂਗਰਸ ਵੱਲੋਂ ਲਗਾਤਾਰ ਰਾਹਤ ਸਮੱਗਰੀ ਪਹੁੰਚਾਈ ਜਾ ਰਹੀ ਹੈ। ਲੁਧਿਆਣਾ ਯੂਥ ਕਾਂਗਰਸ ਵੱਲੋਂ ਫਿਰੋਜ਼ਪੁਰ ਅਤੇ ਮੱਖੂ ਲਈ ਪਸ਼ੂਆਂ ਦੀ ਫੀਡ, ਜ਼ਰੂਰੀ ਦਵਾਈਆਂ ਅਤੇ ਹੋਰ ਸਮਾਨ ਭੇਜਿਆ ਗਿਆ। ਇਸ ਮੌਕੇ ਰਾਜਾ ਵੜਿੰਗ ਨੇ ਸੱਦਾ ਦਿੱਤਾ ਕਿ ਕੁਦਰਤੀ ਹੜ੍ਹ ਦੀ ਮਾਰ ਨਾਲ ਨਜਿੱਠਣ ਲਈ ਸਾਨੂੰ ਮਿਲ ਕੇ ਖੜ੍ਹਨਾ ਹੋਵੇਗਾ ਅਤੇ ਹੜ੍ਹ ਪੀੜਤ ਪਰਿਵਾਰ ਦੀ ਸਹਾਇਤਾ ਕਰਨੀ ਹੋਵੇਗੀ। ਹਾਲਾਂਕਿ ਰਾਜਾ ਵੜਿੰਗ ਨੇ ਰਾਹਤ ਕਾਰਜਾਂ ਦੇ ਨਾਲ-ਨਾਲ ਰਾਜ ਦੀ ਕਾਨੂੰਨ ਵਿਵਸਥਾ ਨੂੰ ਵੀ ਲੈ ਕੇ ਸਵਾਲ ਚੱਕੇ ਹਨ। ਤਰਨਤਾਰਨ ਵਿੱਚ ਕਾਂਗਰਸੀ ਬਲਾਕ ਪ੍ਰਧਾਨ ਦੀ ਹੱਤਿਆ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਇਸ ਕਤਲ ਦੀ ਜ਼ਿੰਮੇਵਾਰੀ ਗੈਂਗਸਟਰਾਂ ਵੱਲੋਂ ਲੈਣੀ ਪੰਜਾਬ ਲਈ ਖਤਰਨਾਕ ਸੰਕੇਤ ਹੈ। ਰਾਹਤ ਸਮੱਗਰੀ ਦੇ ਨਾਲ-ਨਾਲ ਰਾਜਨੀਤਿਕ ਗਤੀਵਿਧੀਆਂ ਅਤੇ ਕਾਨੂੰਨ ਵਿਵਸਥਾ ਨੂੰ ਲੈ ਕੇ ਰਾਜਾ ਵੜਿੰਗ ਦੇ ਬਿਆਨ ਪੰਜਾਬ ਦੀ ਰਾਜਨੀਤੀ ਨੂੰ ਹੋਰ ਗਰਮ ਕਰਨ ਵਾਲੇ ਹਨ।
ਹੜ੍ਹ ਪੀੜਤਾਂ ਲਈ ਜਿਹੜਾ ਟਰੱਕ ਰਵਾਨਾ ਕੀਤਾ, ਕੀ ਕਹਿਣਾ ਚਾਹੋਗੇ?
ਹਾਂਜੀ, ਇਹ ਸਾਡੀ ਯੂਥ ਕਾਂਗਰਸ ਦੇ ਸਾਡੇ ਸਿਰਕੱਢ ਆਗੂ ਨੇ ਲੱਕੀ ਜੀ ਸਾਹਨੇਵਾਲ ਸਾਹਿਬ। ਅੱਜ ਇਹ ਰਾਹਤ ਸਮੱਗਰੀ ਜਿਹੜੀ ਹੈ, ਫੀਡ ਹੈ, ਇਹਦੇ ਵਿੱਚ ਮੈਡੀਕਲ ਦਾ ਸਮਾਨ ਹੈ, ਸੋ ਲੈ ਕੇ ਮੱਖੂ ਵੱਲ ਸਾਡੇ ਜਿਹੜਾ ਫਿਰੋਜ਼ਪੁਰ ਹੈ, ਉੱਥੇ ਕੈਂਪ ਜਿਹੜਾ ਲੱਗਿਆ ਪਿਆ, ਉੱਥੇ ਜਾ ਰਹੇ। ਸੋ ਮੈਨੂੰ ਲੱਗਦਾ ਚੰਗਾ ਉਪਰਾਲਾ ਹੈ, ਸਾਨੂੰ ਸਾਰਿਆਂ ਨੂੰ ਇਹੋ ਜਿਹੇ ਕਾਰਜਾਂ 'ਚ ਜੁਟਣਾ ਚਾਹੀਦਾ ਹੈ। ਔਰ ਮੈਂ ਧੰਨਵਾਦੀ ਹਾਂ ਲੱਕੀ ਦਾ, ਉਹਨਾਂ ਦੀ ਸਾਰੀ ਟੀਮ ਦਾ ਬਹੁਤ ਬਹੁਤ ਧੰਨਵਾਦ ਕਿ ਜਿਹੜੇ ਇਹ ਲੋਕ ਇੱਥੋਂ ਉਪਰਾਲਾ ਕਰਕੇ ਸਾਡੇ ਹੜ੍ਹ ਪੀੜਤਾਂ ਦੇ ਵਾਸਤੇ, ਪਸ਼ੂਆਂ ਵਾਸਤੇ, ਲੋਕਾਂ ਵਾਸਤੇ ਰਾਹਤ ਪਹੁੰਚਾਉਣ ਦਾ ਕੰਮ ਕਰ ਰਹੇ। ਇਹਦਾ ਜੀ ਟਾਈਮ ਦੱਸੇਗਾ, ਹਜੇ ਤਾਂ ਹੜ੍ਹ ਪੀੜਤਾਂ ਦੀ ਗੱਲ ਕਰ ਰਹੇ ਹਾਂ, ਕਿਉਂਕਿ ਸਾਨੂੰ ਆਪ ਨੂੰ ਨਹੀਂ ਪਤਾ ਕੀ ਦਿੱਤਾ ਕੀ ਨਹੀਂ ਦਿੱਤਾ। ਸੋ ਕੇਵਲ ਸਾਨੂੰ ਹੁਣ ਸਾਰੇ ਪੰਜਾਬ ਨੂੰ ਇਕਜੁੱਟ ਹੋ ਕੇ, ਚਾਹੇ ਉਹ ਕਿਸੇ ਪਾਰਟੀ ਦਾ ਹੈ, ਸਾਨੂੰ ਜਿੱਥੇ ਇੱਕ ਦੂਜੇ ਦਾ ਸਾਥ ਦੇਣਾ ਚਾਹੀਦਾ ਹੈ, ਕਿਉਂਕਿ ਇਹ ਪੰਜਾਬ ਦੀ ਗੱਲ ਹੈ, ਪੰਜਾਬ ਦੇ ਲੋਕਾਂ ਦੀ ਗੱਲ ਹੈ। ਸੋ ਉਦੋਂ ਬਾਅਦ ਕਰਾਂਗੇ ਕਿਹੜੀ ਪਾਰਟੀ ਨੇ ਕੀ ਕੀਤਾ, ਕਿਹੜੇ ਵਿਅਕਤੀ ਨੇ ਕੀ ਕੀਤਾ, ਕਿਹੜੇ ਸਰਕਾਰ ਨੇ ਕੀ ਕੀਤਾ, ਲੇਕਿਨ ਹੁਣ ਸਾਨੂੰ ਡਟ ਕੇ ਇਸ ਕੰਮ ਤੇ ਲੱਗਣਾ ਚਾਹੀਦਾ।
ਤੇ ਰਾਹੁਲ
ਸਰ, ਇਹ ਸਰ ਸਾਰਾ ਪੰਜਾਬ ਜ਼ਿੰਮੇਵਾਰੀ ਨਿਭਾ ਰਿਹਾ। ਮੇਰੇ ਨਾਲੋਂ ਪਹਿਲਾਂ ਪੰਜਾਬ ਦੇ ਲੋਕ ਜਿਹੜੇ ਆਮ ਲੋਕ ਆ, ਉਹ ਵਿਚਾਰੇ ਸਾਰੇ ਜ਼ਿੰਮੇਵਾਰੀ ਨਿਭਾ ਰਹੇ ਆ। ਦੇਖੋ ਨਾ, ਨੌਜਵਾਨ ਮੁੰਡੇ ਲੱਕੀ ਹੈ ਨਹੀਂ, ਸਾਰੀ ਦੁਨੀਆ ਲੱਗੀ ਵੀ ਹੈ। ਨਾ ਕੇਵਲ ਪੰਜਾਬ ਦੇ ਲੋਕ, ਬਾਹਰੋਂ ਵੀ ਲੋਕ ਆ ਰਹੇ ਆ ਸਾਡੀ ਮਦਦ ਕਰਨ ਵਾਸਤੇ। ਮੈਂ ਧੰਨਵਾਦੀ ਹਾਂ ਉਹਨਾਂ ਲੋਕਾਂ ਦਾ। ਜੋ ਤਿਲ ਫੁੱਲ ਭੇਟਾ, ਜੋ ਸੇਵਾ ਕਰ ਸਕਦਾ, ਕੋਈ ਥੋੜੀ ਕੋਈ ਵੱਡੀ, ਸਾਨੂੰ ਪੰਜਾਬੀਆਂ ਨੂੰ ਇਹ ਵਾਅਰਾ ਹੈ ਕਿ ਪੰਜਾਬ ਦਾ ਕੋਈ ਵਿਅਕਤੀ ਭੁੱਖਾ ਨਾ ਸੌਵੇ, ਪੰਜਾਬ ਦਾ ਕੋਈ ਵਿਅਕਤੀ ਬੇਘਰਾ ਨਾ ਹੋਵੇ, ਉਹਦੇ ਘਰ ਤੇ ਉਹਦੇ ਛੱਤ ਹੋਵੇ, ਉਹਦੇ ਨਿਆਣੇ ਰਾਤ ਨੂੰ ਭੁੱਖੇ ਨਾ ਸੌਣ, ਸਾਡਾ ਪਸ਼ੂ ਭੁੱਖਾ ਨਾ ਸੌਵੇ। ਇਹ ਸਾਡਾ ਕੰਮ ਬਣਦਾ, ਉਹ ਅਸੀਂ ਸਾਰੇ ਲੱਗੇ। ਰਾਹੁਲ ਜੀ ਦਾ ਤਾਂ ਮੈਨੂੰ ਪਤਾ ਨਹੀਂਗਾ ਤੇ ਨਾ ਹੀ ਮੈਨੂੰ ਕੇਜਰੀਵਾਲ ਦਾ ਪਤਾ ਹੈ। ਦੌਰੇ ਤੇ ਹੈਗੇ ਤਾਂ ਠੀਕ ਹੈ, ਪਰ ਰਾਹੁਲ ਜੀ ਦਾ ਹਜੇ ਕੋਈ ਸਾਡੇ ਕੋਲ ਹਾਂ ਸਰ, ਮੈਂ ਅੱਜ ਪਹਿਲਾਂ ਤਰਨ ਤਾਰਨ ਚੱਲਿਆ, ਕਿਉਂਕਿ ਉੱਥੇ ਮੇਰਾ ਇੱਕ ਬਲਾਕ ਪ੍ਰਧਾਨ ਨੂੰ ਮਾਰ ਦਿੱਤਾ ਗਿਆ। ਗੈਂਗਸਟਰਾਂ ਨੇ ਜ਼ਿੰਮੇਵਾਰੀ ਲਈ ਹੈ। ਕਤਲੇ ਗਾਰਤ ਦਾ ਜਿਹੜਾ ਹੜ੍ਹ ਆਇਆ ਹੋਇਆ ਪੰਜਾਬ 'ਚ, ਉਹਦੀ ਪਹਿਲਾਂ ਲੜਾਈ। ਅੱਜ ਮੈਂ ਹੁਸ਼ਿਆਰਪੁਰ ਜਾਣਾ ਸੀ, ਪਰ ਉੱਥੇ ਚੱਲਿਆ ਪਹਿਲਾਂ, ਫਿਰ ਸਤਲੁਜ ਤੇ ਅੰਮ੍ਰਿਤਸਰ ਆਵਾਂ।
ਤੇ ਲਾਅ ਐਂਡ ਆਰਡਰ ਸਥਿਤੀ ਦਿਨ ਬਰ ਦਿਨ ਖਰਾਬ ਹੁੰਦੀ ਹੈ ਲੁਧਿਆਣੇ 'ਚ।
ਮੈਂ ਕਿਹਾ ਜੀ, ਇਹ ਤਾਂ ਰੱਬ ਦਾ ਹੜ੍ਹ ਹੈ ਤੇ ਉਹ ਸਾਡੀ ਸਰਕਾਰ ਦਾ ਦਿੱਤਾ ਹੁਆ ਕਤਲੇ ਗਾਰਤ ਦਾ ਜਿਹੜਾ ਹੜ੍ਹ ਹੈ, ਰੋਜ਼ਾਨਾ ਮੌਤਾਂ ਹੋ ਰਹੀਆਂ, ਉੱਥੇ ਜਾ।
ਠੀਕ ਹੈ ਜੀ।
ਸਾਡੇ ਰਾਹੁਲ ਗਾਂਧੀ ਜੀ ਦਾ ਸੰਦੇਸ਼ ਆਇਆ ਸੀਗਾ ਵੀ ਜਿਹੜੀ ਸਾਡੀ ਯੂਥ ਕਾਂਗਰਸ ਆ ਜਾਂ ਸਮੁੱਚੇ ਹਰ ਕਾਂਗਰਸ ਦੇ ਇੱਕ ਵਰਕਰ ਨੂੰ ਜਿਹੜਾ ਕਾਂਗਰਸ ਨੂੰ ਪਿਆਰ ਕਰਦਾ, ਉਹਨਾਂ ਨੂੰ ਅੱਜ ਕੁਝ ਨਾ ਕੁਝ ਜਿਹੜੀ ਮਦਦ ਆ ਉੱਥੇ ਹੜ੍ਹ ਪੀੜਤਾਂ ਦੀ ਕਰਨੀ ਚਾਹੀਦੀ ਹੈ, ਕਿਉਂਕਿ ਪੰਜਾਬ ਦੇ ਵਿੱਚ ਬੜੇ ਮਾੜੇ ਹਾਲਾਤ ਨੇ ਉਹਨਾਂ ਲੋਕਾਂ ਦੇ ਜਿਨ੍ਹਾਂ ਦੇ ਮੈਂ ਸਮਝਦਾ ਵੀ ਘਰਾਂ ਦੇ ਘਰ ਉੱਜੜ ਗਏ, ਉਹਨਾਂ ਦੇ ਪਸ਼ੂਆਂ ਦਾ ਨੁਕਸਾਨ, ਉਹਨਾਂ ਦੇ ਕਾਰੋਬਾਰਾਂ ਦਾ ਨੁਕਸਾਨ, ਉਹਨਾਂ ਦੀਆਂ ਫਸਲਾਂ ਦਾ ਨੁਕਸਾਨ। ਮੈਂ ਸਮਝਦਾ ਪੰਜਾਬ ਬਿਲਕੁਲ ਤਬਾਹੀ ਦੇ ਕੰਢੇ ਤੇ ਆ। ਅੱਜ ਸਾਡਾ ਵੀ ਫਰਜ਼ ਬਣਦਾ, ਕਿਉਂਕਿ ਚਾਹੇ ਪਹਿਲਾਂ ਕਰੋਨਾ ਹੋਇਆ ਸੀ, ਉਹਦੇ ਵਿੱਚ ਵੀ ਸਮੁੱਚੀ ਯੂਥ ਕਾਂਗਰਸ ਲੁਧਿਆਣਾ ਨੇ ਬਹੁਤ ਵੱਡੇ ਲੈਵਲ ਤੇ ਕੰਮ ਕੀਤਾ। ਅੱਜ ਇਸੇ ਤਰ੍ਹਾਂ ਹੀ ਹੁਣ ਹੜ੍ਹਾਂ ਦੇ ਵਿੱਚ ਦੋ ਟਰੱਕ ਅਸੀਂ ਸਮੱਗਰੀ ਦੇ ਲੈ ਕੇ ਜਾ ਰਹੇ ਹਾਂ, ਜਿਹਦੇ ਵਿੱਚ ਇੱਕ ਦੇ ਵਿੱਚ ਫੀਡ ਆ ਤਕਰੀਬਨ ਜਿਹੜੀ ਹੈਗੀ ਆ 60 ਤੋਂ 70 ਕੁਆਂਟਲ ਫੀਡ ਆ, ਦੂਜੇ ਸਾਡੇ 70 ਤੋਂ 75 ਕੁਆਂਟਲ ਜਾਨਵਰਾਂ ਵਾਸਤੇ ਚਾਰਾ ਆ, ਤੇ ਇੱਕ ਸਾਡਾ ਟਰੱਕ ਆ ਜਿਹੜਾ ਉਹਦੇ ਵਿੱਚ ਡਾਕਟਰੀ ਦਾ ਸਾਰਾ ਸਮਾਨ ਆ। ਉੱਥੇ ਅਸੀਂ ਪ੍ਰੋਪਰ ਇੱਕ ਕੈਂਪ ਲਾਉਣ ਜਾ ਰਹੇ ਹਾਂ, ਜਿਹੜਾ ਕਿ ਜਿੰਨੇ ਦਿਨ ਹੜ੍ਹ ਚੱਲਣਗੇ ਉਨੇ ਦਿਨ ਸਾਡੀ ਡਾਕਟਰਾਂ ਦੀ ਟੀਮ ਇੱਥੇ ਆਹ ਡਾਕਟਰ ਸਾਹਿਬ ਖੜੇ ਨੇ, ਇੱਧਰ ਆ ਗੁਰਦੇਵ ਜੀ ਖੜੇ ਨੇ ਡਾਕਟਰ ਸਾਹਿਬ, ਇਹ ਸਾਰੇ ਜਿਹੜੇ ਹੈਗੇ ਨੇ ਮੈਡੀਕਲ ਨਾਲ ਸੰਬੰਧਿਤ ਨੇ। ਸਾਡੀ ਟੀਮ ਨੇ ਉੱਥੇ ਪੱਕਾ ਜਾ ਕੇ ਪਰਮਾਨੈਂਟ ਤੌਰ ਤੇ ਮੈਡੀਕਲ ਕੈਂਪ ਲਾਉਣਾ ਵਾ। ਤੇ ਦੂਸਰਾ ਸਾਡੇ ਕੋਲੇ ਤਕਰੀਬਨ ਰਾਸ਼ਨ ਅਸੀਂ ਹਜੇ ਸਾਡਾ ਇਹ ਪਹਿਲਾ ਗੇੜਾ ਵਾ, ਇਹ ਅਸੀਂ ਇੱਕ ਹਫ਼ਤੇ 10 ਦਿਨ ਮੈਨੂੰ ਲੱਗਦਾ ਸਾਡਾ ਰਾਸ਼ਨ ਚੱਲੂਗਾ। ਇਹਦਾ ਅਸੀਂ ਲੋਕਾਂ ਨੂੰ ਸੁੱਕਾ ਰਾਸ਼ਨ, ਲੋਕਾਂ ਨੂੰ ਬਣਾਉਣ ਵਾਲਾ ਰਾਸ਼ਨ, ਲੋਕਾਂ ਨੂੰ ਆਟਾ, ਲੋਕਾਂ ਨੂੰ ਤਰਪਾਲਾਂ, ਹਰ ਤਰ੍ਹਾਂ ਦਾ ਪ੍ਰਬੰਧ ਅਸੀਂ ਇੱਥੋਂ ਲੁਧਿਆਣਾ ਯੂਥ ਕਾਂਗਰਸ ਜਿਹੜੀ ਕਰਕੇ ਚੱਲੀ ਆ। ਕਿਉਂਕਿ ਮੇਰੇ ਮਨ ਦੇ ਵਿੱਚ ਬੜਾ ਹੀ ਹਮੇਸ਼ਾ ਇਹ ਹੁੰਦਾ ਵਾ ਵੀ ਜਦੋਂ ਵੀ ਕੋਈ ਇਦਾਂ ਦੀ ਮੁਸੀਬਤ ਆਉਂਦੀ ਆ ਤਾਂ ਆਪਣਾ ਫਰਜ਼ ਬਣ ਜਾਂਦਾ ਆਪਾਂ ਇਨਸਾਨੀਅਤ ਵਾਸਤੇ ਖੜੀਏ। ਸਾਡੇ ਪ੍ਰਧਾਨ ਜੀ, ਪੰਜਾਬ ਦੇ ਪ੍ਰਧਾਨ ਰਾਜਾ ਵੜਿੰਗ ਜੀ ਨੇ ਸਾਨੂੰ ਕੱਲ੍ਹ ਇਹ ਸੰਦੇਸ਼ ਦਿੱਤਾ ਸੀਗਾ ਵੀ ਤੁਸੀਂ ਸਾਰੇ ਨੌਜਵਾਨ ਜਾ ਕੇ ਜੁਟੋ। ਇਸੇ ਤਰ੍ਹਾਂ ਚੰਨੀ ਜੀ ਨੇ ਸਾਨੂੰ ਬੜਾ ਜ਼ਿਆਦਾ ਇਹਦੇ ਵਾਸਤੇ ਪ੍ਰੇਰਿਆ। ਸੋ ਉਸੇ ਤਹਿਤ ਸਾਡੀ ਸਾਰੀ ਜਿਹੜੀ ਸਮੁੱਚੀ ਟੀਮ ਆ ਯੂਥ ਕਾਂਗਰਸ ਦੀ, ਉਹ ਅੱਜ ਹੜ੍ਹਾਂ ਦੇ ਵਿੱਚ ਲੋਕਾਂ ਦੀ ਸੇਵਾ ਕਰਨ ਵਾਸਤੇ ਜਾ ਰਹੀ ਆ। ਤੇ ਅਸੀਂ ਇਹ ਨਹੀਂ ਵੀ ਕੋਈ 2, 4 ਜਾਂ 5 ਦਿਨ ਸੇਵਾ ਕਰਨੀ ਆ, ਜਦ ਤੱਕ ਇਹ ਹੜ੍ਹ ਜਾਣੀ ਕਿ ਨਹੀਂ ਪੰਜਾਬ ਦੀ ਸਥਿਤੀ ਠੀਕ ਹੁੰਦੀ, ਸਾਡੀ ਜਿਹੜੀ ਟੀਮ ਹੈ ਇਸੇ ਤਰ੍ਹਾਂ ਲੋਕਾਂ ਦੀ ਜਿਹੜੀ ਸੇਵਾ ਉੱਥੇ ਕਰਦੀ ਰਹੂਗੀ। ਉਹ ਪੰਜਾਬ ਦੇ ਵਿੱਚ ਨਾ ਪੰਜਾਬ ਦਾ ਜਿਹੜਾ ਖੂਨ ਆ ਨਾ, ਉਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਜਿਹੜਾ ਖੂਨ ਆ ਬਖਸ਼ਿਆ ਹੋਇਆ ਪੰਜਾਬ ਨੂੰ, ਉਹਦੇ ਵਿੱਚ ਜਿਹੜੀ ਇਨਸਾਨੀਅਤ ਪ੍ਰਤੀ, ਲੋਕਾਂ ਪ੍ਰਤੀ ਬਾਬੇ ਨਾਨਕ ਦੀ ਜਿਹੜੀ ਬਾਣੀ ਆ ਉਹ ਇਹੀ ਸਿਖਾਉਂਦੀ ਆ ਵੀ ਜਿਹੜੀ ਆਪਾਂ ਆਮ ਲੋਕਾਂ ਦੀ ਕਿਸ ਤਰ੍ਹਾਂ ਮਦਦ ਕਰਨੀ ਆ ਜੇ ਪੀੜ ਪੈਂਦੀ ਆ।
ਅੱਛਾ ਲੱਕੀ ਜੀ, ਗੱਲ ਕਿਸ ਤਰੀਕੇ ਨਾਲ ਦੇਖਦੇ ਹੋ?
ਪੰਜਾਬ ਤੁਸੀਂ ਕਿਸੇ ਨੂੰ ਕਹੋ ਵੀ ਨਾ ਨਾ, ਉਹਦੇ ਅੰਦਰ ਜਿਹੜਾ ਆਟੋਮੈਟਿਕਲੀ ਉਹਦੇ ਅੰਦਰ ਜਜ਼ਬਾਤ, ਉਹਦੇ ਅੰਦਰ ਖੂਨ ਹੀ ਉਹੋ ਜਿਹਾ ਵੀ ਉਹ ਹਮੇਸ਼ਾ, ਜਿਵੇਂ ਬਾਬੇ ਨਾਨਕ ਨੇ 20 ਰੁਪਈਏ ਦਾ ਲੰਗਰ ਸੀ, ਉਹਦਾ ਲੰਗਰ ਹੁਣ ਤੱਕ ਚੱਲਦਾ ਆ ਰਿਹਾ ਵਾ। ਇਸੇ ਤਰ੍ਹਾਂ ਪੰਜਾਬ ਦੇ ਲੋਕਾਂ ਦੇ ਵਿੱਚ ਜਿਹੜਾ ਜਜ਼ਬਾ ਕੁੱਟ-ਕੁੱਟ ਕੇ ਭਰਿਆ ਹੋਇਆ ਆਪਣੇ ਲੋਕਾਂ ਦੀ ਸੇਵਾ ਕਰਨ ਦਾ। ਇਹ ਮੈਂ ਤੁਹਾਨੂੰ ਦੱਸਿਆ ਵੀ ਮੈਨੂੰ ਪਰਮਾਤਮਾ ਬੰਨੀਓ, ਮੇਰੇ ਗੁਰੂਆਂ ਬੰਨੀਓ ਇਹ ਬਖਸ਼ਿਸ਼ ਆ ਸਾਨੂੰ ਸਦਾ ਹੀ ਵੀ ਜਦੋਂ ਵੀ ਕਿਤੇ ਚੰਗੇ ਟਾਈਮ ਤੇ ਅਸੀਂ ਭਾਵੇਂ ਕਿਸੇ ਦੇ ਪਹੁੰਚ ਸਕੀਏ ਜਾਂ ਨਾ ਜਾ ਸਕੀਏ, ਪਰ ਜਦੋਂ ਵੀ ਕੋਈ ਮਾੜਾ ਟਾਈਮ ਸਾਡੀ ਕੌਮ ਤੇ ਕੋਈ ਪੀੜ ਪੈਂਦੀ ਹੈ ਜਾਂ ਸਾਡੇ ਦੇਸ਼ ਤੇ ਪੀੜ ਪੈਂਦੀ ਹੈ ਜਾਂ ਪੰਜਾਬ ਤੇ ਪੀੜ ਪੈਂਦੀ ਹੈ, ਤਾਂ ਸਾਡਾ ਪੰਜਾਬ ਪੰਜਾਬੀਅਤ ਹੋਣ ਦਾ ਫਰਜ਼ ਹੈ ਕਿ ਅਸੀਂ ਵੱਧ ਚੜ੍ਹ ਕੇ ਉਸ ਦਾ ਜਿਹੜਾ ਹਿੱਸਾ ਬਣੀਏ ਤੇ ਆਪਣੇ ਲੋਕਾਂ ਦੀ ਮਦਦ ਕਰੀਏ। ਦੇਖੋ, ਅਸੀਂ ਬਿਲਕੁਲ ਅਸੀਂ ਫੋਟੋ ਵਾਲੀ ਸਾਡੇ ਕੋਲ ਕਲਚਰ ਨਾ ਸਾਡੀ ਫੋਟੋ ਵਾਲੀ ਅਸੀਂ ਕਦੇ ਜ਼ਿੰਦਗੀ 'ਚ ਰਾਜਨੀਤੀ ਕਹੀ ਨਹੀਂ ਹੈ।
ਅੱਛਾ ਲੱਕੀ ਜੀ, ਗੱਲ ਨਹੀਂ, ਕਈ ਲੋਕ ਆਉਂਦੇ ਜੀ ਫੋਟੋ ਵਾਸਤੇ।
ਹਾਂ, ਨਹੀਂ ਕਰਦੇ ਆ ਮੋਸਟਲੀ, ਮੈਂ ਕਹਿੰਦਾ 80% ਲੋਕ ਜਿਹੜੀ ਰਾਜਨੀਤੀ ਫੋਟੋ ਵਾਲੀ ਰਾਜਨੀਤੀ ਕਰਦੇ ਆ।
ਹੁਣ ਇੱਕ ਰੋਟੀ ਲੈ ਕੇ ਇੱਕ ਕਾਫੀ ਫੋਟੋ ਵਾਇਰਲ ਹੋ ਰਹੀ ਹੈ
ਹਾਂ, ਅਸੀਂ ਜਿਹੜਾ ਕੰਮ ਕਰਕੇ ਦਿਖਾਉਣ ਦੇ ਵਿੱਚ ਵਿਸ਼ਵਾਸ ਕਰਦੇ ਆ। 15 ਲੱਖ ਰੁਪਏ ਦਾ ਸਮਾਨ ਆ ਜਿਹੜਾ ਟਰੱਕਾਂ ਦੇ ਵਿੱਚ ਲੱਦਿਆ ਹੋਇਆ, ਤੁਸੀਂ ਚੈੱਕ ਕਰ ਸਕਦੇ ਹੋ।
ਜੀ।
ਅਸੀਂ ਕਿਸੇ ਤੋਂ ਇਹ ਨਹੀਂ ਹੈਗਾ ਵੀ ਕਿਸੇ ਤੋਂ ਮੰਗਣ ਗਏ। ਖਾਸ ਤੌਰ ਤੇ ਇਹਦੇ ਵਿੱਚ ਸਾਡੇ 5-7 ਭਰਾਵਾਂ ਦਾ, ਜਿਹਦੇ ਵਿੱਚ ਹਰਮਨ ਗਾਲਬ ਆ, ਉਹਦੇ ਵਿੱਚ ਆ ਮੇਰਾ ਖੜਾ ਭਰਾ ਪਿਊਸ਼ ਆ ਲੁਧਿਆਣੇ ਤੋਂ, ਇਹਦਾ ਬਹੁਤ ਵੱਡਾ ਸਹਿਯੋਗ ਆ। ਇਦਾਂ ਹੀ ਗੁਰਪ੍ਰੀਤ ਗਰਚਾ, ਉਹਦਾ ਬਹੁਤ ਵੱਡਾ ਸਹਿਯੋਗ ਆ। ਵਿਸ਼ਾਲ ਆ, ਗੁਰੀ ਆ ਮੁੰਡਾ ਧਾਲੀਵਾਲ, ਬਾਹਰੋਂ ਸਾਡੇ ਸੱਜਣ ਮਿੱਤਰ ਨੇ ਕਾਫੀ, ਜਸਵੰਤ ਆ ਸੋਹੀਆਂ ਤੋਂ, ਉਹ ਸਾਡੇ ਜਿੰਨੇ ਭਰਾ ਨੇ ਉਹਨਾਂ ਨੇ ਸਾਨੂੰ ਯਾਨੀ ਕਿ ਅਸੀਂ ਕਿਹਾ ਵੀ ਨਹੀਂਗਾ, ਉਹਨਾਂ ਨੇ ਆਪ ਹੀ ਪੈਸੇ ਭੇਜੇ ਵੀ ਬਾਈ ਜੀ ਉੱਥੇ ਜਾ ਕੇ ਆਪਾਂ ਮਦਦ ਕਰੀਏ। ਸੋ ਸਾਰੇ ਭਰਾ ਅੱਜ ਸਾਡੇ ਨਾਲ ਜਾ ਰਹੇ ਨੇ। ਛੋਟਾ ਭਰਾ ਖੜਾ ਅਮਰਿੰਦਰ ਸੰਧੂ, ਜਿਹੜਾ ਲੁਧਿਆਣੇ ਜ਼ਿਲ੍ਹੇ ਦਾ ਦਿਹਾਤੀ ਦਾ ਪ੍ਰਧਾਨ ਆ, ਇਹਦੇ ਵਿੱਚ ਬਹੁਤ ਜ਼ਿਆਦਾ ਜਜ਼ਬਾ ਵਾ ਸੇਵਾ ਦਾ। ਮੈਂ ਸਮਝਦਾ ਇਹਦੇ ਵਿੱਚ ਜਿੰਨਾ ਇਹ ਰਾਹਤ ਹੈ, ਇਹਦੇ ਵਿੱਚ 90% ਇਹਨੂੰ ਕਾਰਜ ਦੇ ਵਿੱਚ ਸਫਲ ਕਰਨ ਦੇ ਵਿੱਚ ਇਸ ਬੰਦੇ ਦਾ ਰੋਲ ਆ ਜਾਂ ਆਹ ਬੰਦੇ ਦਾ ਰੋਲ ਆ। ਆਹ ਸਾਡੇ ਕੌਂਸਲਰ ਸਾਹਿਬ ਖੜੇ ਨੇ ਅਮਨ ਪਨੇਸਰ ਜੀ, ਇਦੋਂ ਪਹਿਲਾਂ ਵੀ ਜਾ ਕੇ ਇਹ ਉੱਥੇ ਸੇਵਾ ਕਰਕੇ ਆਏ ਨੇ। ਹਜੇ ਦੋ ਕੱਲ੍ਹ ਇਹ ਆਏ ਨੇ, ਅੱਜ ਮੈਨੂੰ ਲੱਗਦਾ ਕੱਲ੍ਹ ਆ ਕੇ ਰਾਤ ਸੁੱਤੇ, ਅੱਜ ਮੈਨੂੰ ਕਹਿੰਦੇ ਵੀਰੇ ਸਵੇਰੇ ਫੇਰ ਮੈਂ ਤੁਹਾਡੇ ਨਾਲ ਜਾਣਾ ਵਾ। ਸੋ ਇਦਾਂ ਸਾਡੀ ਜਿਹੜੀ ਸਾਰੀ ਟੀਮ ਆ, ਇਹਨਾਂ ਦੇ ਵਿੱਚ ਜਜ਼ਬਾ ਵਾ ਸੇਵਾ ਕਰਨ ਦਾ, ਤੇ ਅਸੀਂ ਜਦੋਂ ਤੱਕ ਇਹ ਹੜ੍ਹ ਨਹੀਂ ਮੁੱਕਦੇ ਅਸੀਂ ਜਿਹੜੀ ਆਪਣੇ ਪੰਜਾਬ ਦੀ ਇੱਦਾਂ ਹੀ ਸੇਵਾ ਕਰਦੇ ਰਹਾਂਗੇ।